ਜੀ ਸਤਿ ਸ਼੍ਰੀ ਅਕਾਲ, ਹੋਰ ਜੀ ਠੀਕ ਹੋ? ਜੀ ਆਇਆਂ ਨੂੰ। ਲੈ ਸ਼ੁਰੂ ਕਰਨ ਲੱਗਿਆ ਆਪਣਾ ਅੱਜ ਦਾ ਵਲੌਗ। ਜੇ ਵਲੌਗ ਬਈ ਵਧੀਆ ਲੱਗਦਾ ਹੁੰਦਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਕਰਿਓ ਆਪਣਾ ਭਰਾ ਸਮਝ ਕੇ। ਤੇ ਮੀਂਹਾਂ ਦਾ ਕਰਕੇ ਆਪਣੇ ਕੋਠਿਆਂ ਤੇ ਹੋਇਆ ਪਿਆ ਸੀ ਘਾਹ ਫੂਸ, ਤੇ ਉਹ ਲੱਗੇ ਸੀ ਪੱਟਣ ਤੇ ਸ਼ੁਰੂ ਲੱਗੇ ਅੱਗੇ ਕਰਨ। ਜੀ ਆਇਆਂ ਨੂੰ ਜੀ।
ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਵੀ ਕਰ ਦਿਆ ਕਰੋ। ਹੋਰ ਆ ਮੀਂਹਾਂ ਤੋਂ ਬਾਅਦ ਕਿਹਦੇ ਕਿਹਦੇ ਕੋਠਿਆਂ ਤੇ ਘਾਹ ਉੱਗਦੇ ਆ, ਦੱਸਿਓ ਕਮੈਂਟ ਕਰਕੇ। ਠੀਕ ਹੈ ਜੀ। ਆਹ ਘਾਹ ਫੂਸ ਜਿਹਾ ਬੜਾ ਹੋਇਆ ਪਿਆ ਸੀ, ਘਾਹ ਜਿਹਾ ਇੱਕ ਸੈੱਟ ਜੀ ਬਹੁਤ ਹੋਈ ਪਿਆ। ਹਾਂ, ਸੈੱਟ ਸੈੱਟ ਬਹੁਤ ਹੋਈ ਪਈ ਹੈ, ਬਾਹਲੀ ਹੋਈ ਪਈ ਹੈ ਸੈੱਟ ਜੀ। ਇੱਥੇ ਜਵਾਕ ਖੇਡਦੇ ਰਹਿੰਦੇ ਛੋਟੇ, ਕਈ ਵਾਰੀ ਕੋਈ ਜਾਨਵਰ ਹੀ ਬਹਿ ਜਾਂਦਾ ਵੜ ਕੇ ਵਿੱਚ। ਕੁੜੀਆਂ ਛੋਟੀਆਂ ਕੁੜੀਆਂ ਛੋਟੀਆਂ ਹਜੇ ਆਪਣੀ, ਵਾਰੀ ਬਹਿ ਜਾਂਦਾ ਵਿੱਚ ਹੀ ਜਾਨਵਰ ਵੜ ਕੇ। ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਆਹ ਦੇਖ, ਇੱਟ ਸੈੱਟ ਘਾਹ ਫੂਸ ਬਹੁਤ ਹੋਇਆ ਪਿਆ ਆਪਣੇ, ਬਾਹਲਾ ਹੋਇਆ ਪਿਆ ਹੈਗਾ।
ਰੰਗ ਤੇ ਡੋਰੀਏ ਪਾਣੀ ਮੈਂ ਕੁੜੀ ਸ਼ਹਿਰ ਪਟਿਆਲੇ, ਮੈਂ ਕੁੜੀ ਸ਼ਹਿਰ।
ਸੱਚ ਮੇ ਦਾਦਾ
ਸੱਸ ਮੇਰੀ ਦਾ ਐਡਾ ਜੂੜਾ, ਐਡਾ ਜੂੜਾ, ਜੂੜੇ ਉੱਤੇ ਜੂਨ ਚੱਕੇ ਕੁੰਦਰੀਏ, ਮੈਂ ਹੀ ਬੰਦੀ ਨਾ।
ਸੱਚ ਮੇ ਦਾਦਾ ਹਾਏ ਮੈਂ ਹੀ ਤੇਰੀ ਨੋ
ਬਾਈ ਫੋਟੋ ਬਣਾਈ ਜਾਂਦਾ ਚਲ ਬਾਹੂ ਚਲੋ।
ਬੜੀ
ਸ਼ਕੀਨ ਲਾਉਂਦੀ ਪਾਡਰ ਤੇ ਕਰੀ, ਮੇਰੀ ਭਾਬੀ ਬੜੀ ਸ਼ਕੀਨ ਲਾਉਂਦੀ ਪਾਡਰ ਤੇ ਕਰੀ, ਕਦੀ ਪੱਪੂ ਜੂੜਾ, ਕਦੀ ਪੱਪੂ ਜੂੜਾ, ਕਦੀ ਪੱਪੂ ਜੂੜਾ।
ਦਾ ਵੇਲਾ ਮੈਨੂੰ ਚਾ
ਦਾ ਵੇਲਾ ਸੋਹਣੇ ਜੁੱਤੀ ਉੱਤੇ ਲਾਵਾਂ ਆਇਆ ਰੱਖੜੀ ਦਾ
ਰੱਖੜੀ ਦਾ ਵੇਲਾ।
ਦੋ ਦੋ ਕਰਕੇ ਨੱਚੋ, ਦੋ ਤੁਸੀਂ, ਦੋ ਤੁਸੀਂ, ਦੋ ਦੋ।
ਵੇਲਾ, ਸੋਹਣੇ ਜੁੱਤੀ ਉੱਤੇ ਲਾਵਾਂ ਉੱਤੇ ਲਾਵਾਂ ਆਇਆ ਰੱਖੜੀ ਦਾ ਵੇਲਾ, ਸੋਹਣੇ ਜੁੱਤੀ ਉੱਤੇ ਲਾਵਾਂ ਆਇਆ ਰੱਖੜੀ।
ਇੰਨਾ ਨੂੰ ਇੰਨਾ ਨੂੰ।
ਨੀ ਮੈਂ ਉਹ ਸੋਹਣਾ ਸੋਹਣਾ ਵੀਰ ਮੁੰਡਿਆ, ਨੀ ਮੈਂ ਸੋਹਣਾ
ਓਏ
ਚੱਲ ਹੁਣ ਨੱਚੋ ਤੁਸੀਂ, ਪਾਓ ਬੋਲੀ।
ਸੋਹਣਾ।
ਮੇਰੀ ਸੱਸ ਬੜੀ ਕਬੱਤੀ, ਮੈਨੂੰ ਪਾਣੀ ਨੇ ਦਿੱਤੀ।
ਆ ਜਾ।
ਮੇਰੀ ਸੱਸ ਬੜੀ ਕਬੱਤੀ, ਮੈਨੂੰ ਪਾਣੀ ਦਿੱਤੀ।
ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ
ਚੱਲ
ਮੁੰਡਾ ਰਾਜੀ ਰਾਲਾ
ਰਾਜੀ ਰਹਿ, ਗੁੱਸੇ ਤੇਰੀ ਮਾਂ ਖੜਕਾਣੀ ਆ।
ਵਾਹ।
ਮੁੰਡੇ ਦੀ
ਆ ਚਲੀਏ, ਆ ਚਲੀਏ ਆਪਾਂ ਸੂਟ ਸਮਾਈਏ, ਆ ਚਲੀਏ ਆਪਾਂ ਸੂਟ ਸਮਾਈਏ, ਸਮਾਈਏ ਕਾ ਟੇਡੀਆਂ ਮੇਡੀਆਂ ਬੂਟੀਆਂ ਵਾਲਾ, ਟੇਢੀ ਮੇਡੀਆਂ ਬੂਟੀਆਂ ਮੱਚਦੀ ਦੁਨੀਆ ਤੇ ਪੀਪਾ ਤੇਲ ਦਾ ਪਾਈਏ,
ਵਾਲੇ।
ਵਾਹ, ਇਹ ਕੀ ਹੋਇਆ?
ਮੱਚਦੀ ਦੁਨੀਆ ਤੇ ਪੀਪਾ ਤੇਲ ਦਾ ਪਾਈਏ।
ਗੋਲੀ ਵੱਜਦੀ ਮਰਜ਼ੀ।
ਆ ਸਹੇਲੀਏ ਸੂਟ ਸਵਾਈਏ, ਆ ਸਹੇਲੀਏ ਸੂਟ ਸਵਾਈਏ, ਟੇਢਾ ਮੇਢਾ ਸੀ ਆਈਏ, ਮੱਚਦੀ ਦੁਨੀਆ ਤੇ।
ਪੀਪਾ ਤੇਲ ਦਾ ਪਾਈਏ।
ਵਗਦੀ ਨਦੀ ਦੇ ਵਿੱਚ ਨੀਲ ਕਿਨੇ ਡੋਲਿਆ, ਵਗਦੀ ਨਦੀ ਦੇ ਵਿੱਚ ਨੀਲ ਕਿਨੇ ਡੋਲਿਆ, ਪਤਲਾ ਜਿਹਾ ਵੀਰ ਨੀ ਮੈਂ ਐਤਵਾਰ ਤੋਂ,
ਦੇ ਵਿੱਚ ਨੀਲ ਕਿਨੇ ਡੋਲਿਆ, ਦੇ ਵਿੱਚ ਨੀਲ ਕਿਨੇ ਡੋਲਿਆ, ਲੋਲਾ ਵੀਰ ਮੇਰਾ ਐਤਵਾਰ ਤੋਂ,
ਨਿੱਕਾ
ਪਤਲਾ ਜਿਹਾ ਵੀਰ ਨੀ ਮੈਂ
ਮੇਰਾ
ਨਿੱਕਾ ਆ।
ਐਤਵਾਰ, ਪਤਲਾ ਜਿਹਾ
ਹਰੇ ਹਰੇ ਘਾਹ
ਉਹਨਾਂ ਦੀ ਆ।
ਵਗਦੀ ਨਦੀ ਦੇ ਵਿੱਚ ਘੁੱਗੀਆਂ ਦਾ ਜੋੜਾ।
ਕੱਸੀ ਦੇ ਦਾ ਜੋੜਾ,
ਇੱਕ ਘੁੱਗੀ ਉੱਡੇ ਕੀਤਾ ਪੈ ਗਿਆ ਵਿਛੋੜਾ।
ਘੁੱਗੀਆਂ ਸਾਰੀਆਂ ਖੜੀਆਂ ਕੋਈ ਨਹੀਂ।
ਪਾਣ।
ਘੁੱਗੀਆਂ ਸਾਰੀਆਂ ਖੜੀਆਂ।
ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੇ ਵੀਰੋ ਕੱਲਾ ਬਾਪੂ ਕੱਲਾ ਚਾਰਦਾ, ਵੇ
ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੇ ਵੀਰੋ।
ਮਨ ਖੋਲ ਕੇ
ਚਾਰਦਾ ਤੇ ਮੈਂ ਮੂੰਗੀ ਦਾ ਬੂਟਾ
ਮੇਰੇ ਮੂੰਗੀ ਦਾ ਬੂਟਾ ਉਹਨੂੰ ਚੰਗੀ ਗਾਂ ਰੰਦਾ ਮੂੰਗੀ ਕਰ ਮਰਗੀ ਤੇਰੀ ਮਾਂ ਰੰਦਾ ਮੂੰਗੀ।
ਆਓ ਜੀ, ਜੀ ਆਇਆਂ ਨੂੰ। ਆ ਗਏ ਸਾਡੇ ਦੋ ਪਹਿਲਵਾਨ, ਕਬੱਡੀ ਦੇ ਸੁਪਰਸਟਾਰ ਖਿਡਾਰੀ। ਮੈਂ ਲੱਗਿਆ ਸੀ ਘਰੇ ਮਿੱਟੀ ਸਿੱਟਣ ਵਿਹੜੇ ਦੇ ਵਿੱਚ, ਥੋੜ੍ਹਾ ਜਿਹਾ ਵਿਹੜਾ ਕੱਚਾ ਸੀ ਅਤੇ ਇਹ ਵੀ ਨਾਲ ਲੱਗ ਪਏ ਮਿੱਟੀ ਸਿੱਟਣ। ਅਤੇ ਆਥਣੇ ਕਹਿੰਦੇ, ਚੱਲ ਡੈਡੀ ਆਪਾਂ ਵੀ ਖੇਡਦੇ ਹਾਂ ਕਬੱਡੀ। ਪਹਿਲਾਂ ਇਹ ਖੇਡਣ ਲੱਗ ਪਏ ਦੋਨੇ ਜਣੇ ਸਾਡੇ ਪਹਿਲਵਾਨ, ਅਤੇ ਮੁੜ ਕੇ ਥੋੜ੍ਹਾ ਜਿਹਾ ਜਵਾਕਾਂ ਨਾਲ ਫਨ ਸ਼ਨ ਕਰ ਲਈਦਾ ਹੈਗਾ। ਅਤੇ ਦੱਸੋ ਕਮੈਂਟ ਕਰਕੇ ਕਿਹੜਾ ਕਿਹੜੇ ਬੰਦੇ ਜਵਾਕਾਂ ਨਾਲ ਇਸ ਤਰ੍ਹਾਂ ਫਨ ਸ਼ਨ ਕਰਦੇ ਆ। ਅੱਗੇ ਵੀਡੀਓ ਦੇਖਿਓ ਆਪਣੀ, ਬੱਚਿਆਂ ਨਾਲ ਫਨ ਸ਼ਨ ਕਰਦੇ ਦੀ।
ਮਨਵੀਰ,
ਅਤੇ ਮੈਂ ਕਿਹਾ ਚਲੋ ਵੀ ਖੇਡਦੇ ਹਾਂ ਕਬੱਡੀ। ਅਤੇ ਬਸ ਮਿੱਟੀ ਸਿੱਟਦੇ ਸੱਟ ਕੇ ਅਸੀਂ ਅਤੇ ਮੈਂ ਲੱਗ ਪਿਆ ਜਵਾਕਾਂ ਨਾਲ ਖੇਡਣ।
ਮਨਵੀਰ ਬਾਈ, ਐ ਨੀ ਛਲਾਂਘਾਂ ਨੀ ਉੱਤੇ ਮਾਰੀ ਦੀਆਂ ਹੁੰਦੀਆਂ।
ਅਤੇ ਇੰਨੇ ਨਾਲ ਜਵਾਕ ਖੁਸ਼ ਹੋ ਗਏ ਪੂਰੇ, ਜਵਾਕਾਂ ਨੂੰ ਚੜ੍ਹ ਗਿਆ ਚਾਅ ਵੀ ਸਾਡਾ ਡੈਡੀ ਵੀ ਸਾਡੇ ਨਾਲ ਖੇਡਣ ਲੱਗ ਪਿਆ।
ਢਾਲ ਆ ਰਹੀ ਤੈਨੂੰ, ਢਾਲ ਆ ਰਹੀ ਤੇ
ਅਤੇ ਅਸੀਂ ਸਾਰੇ ਜਣੇ ਲੱਗ ਪਏ ਕਬੱਡੀ ਖੇਡਣ। ਕਬੱਡੀ ਖੇਡ ਖੂਡ ਕੇ ਫੇਰ ਨਹਾਤੇ ਅਸੀਂ, ਹਨੇਰਾ ਹੋ ਗਿਆ ਸਾਨੂੰ। ਅਤੇ ਆਹ ਹੁਣ ਮਨਵੀਰ ਅਤੇ ਰੀਤ ਖੇਡੀ ਜਾਂਦੇ ਆ ਇੱਕ ਦੂਜੇ ਨੂੰ, ਕੋਈ ਉਹ ਘੋੜਾ ਬਣਾ ਲੈਂਦਾ, ਕਦੇ ਉਹ।
ਪਰਾਂ ਹੋਇਆ ਪੈਰ ਦਾ ਪਾਸੇ ਕਰ ਲਾ ਤੂੰ।
ਲੱਗੇ ਪਏ ਆਪਸ ਵਿੱਚ ਖੇਡਣ, ਕਰੀ ਜਾਂਦੇ ਪੂਰੇ ਫੰਕਸ਼ਨ। ਠੀਕ ਹੈ ਜੀ ਮਿੱਤਰੋ। ਇੱਥੇ ਪਹਿਲਵਾਨਾਂ ਦੀ ਖੇਡਦੇ ਖੇਡਦੇ, ਕਬੱਡੀ ਖੇਡਦੇ ਖੇਡਦੇ ਪਹਿਲਵਾਨਾਂ ਦੀ ਹੋ ਗਈ ਲੜਾਈ ਅਤੇ ਪਹਿਲਵਾਨ ਹੋ ਗਏ ਝਪਟੋ ਝਪਟੀ ਪੂਰੇ। ਇੱਥੇ ਪੂਰੀ ਲੜਾਈ ਹੋ ਗਈ ਦੋ ਪਹਿਲਵਾਨਾਂ ਦੀ ਖੇਡਦੇ ਖੇਡਦੇ, ਦੇਖਿਓ। ਮੁੜ ਕੇ ਫੇਰ ਸੁਲਾਹ ਕਰਵਾਈ, ਫੇਰ ਲੱਗੇ ਦੁਬਾਰੇ ਖੇਡਣ ਅਸੀਂ, ਫੇਰ ਕਰਵਾਈ ਇਹਨਾਂ ਦੀ ਪੂਰੀ ਸੁਲਾਹ।
ਚੱਲ ਦੁਬਾਰ ਤੋਂ
ਨਹੀਂ, ਤੂੰ ਭੈਣ ਸਾਡੇ ਨਾਲ।
ਚੱਲ। ਓਏ ਪਾਲੇ ਤੇ ਅਗਲੇ ਦੇ ਕੀ ਕਬੱਡੀ ਪਾਉਣ ਆਉਂਦਾ ਹੁੰਦਾ ਅਗਲਾ। ਚਲੋ ਮੈਂ ਆਉਣਾ ਤੁਹਾਡੇ ਕੋਲ। ਕਬੱਡੀ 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 ਕਬੱਡੀ। ਦੋਨੇ ਲੱਤਾਂ ਖੜੀ ਹੋ ਕੇ ਸਿਮਰਨ ਪੂਰੀ ਆ। ਕਬੱਡੀ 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 ਕਬੱਡੀ।
ਓਏ ਚੱਲ। ਲੱਤਾਂ ਹੁਣ ਮੇਰਾ ਲੱਤਾਂ। ਚੱਲ ਲੈ, ਚੱਲ ਦੁਬਾਰੇ ਦੁਬਾਰੇ। ਲੈ ਛੋਟਾ ਘੋੜਾ ਬਣਾਵਾਂ, ਘੋੜਾ ਬਣਦਾ, ਘੋੜਾ ਬਣਦਾ, ਘੋੜਾ। ਚੱਲ। ਹਾਂ ਚੱਲ।
ਚੱਲ ਵੀ ਮੇਰੇ ਕੋਟ।
ਨਹੀਂ ਹੈ ਨਹੀਂ।
ਹਾਂ, ਜਾ ਕੇ ਆਉਣਾ ਕਿਤੇ।
ਚੱਲ ਬਸ ਬਈ, ਚੱਲ। ਵੀਰ ਤੂੰ ਚੱਲ, ਚੱਲ ਪਾਸੇ ਹਟੋ ਹੁਣ। ਚੱਲ ਪਾਸੇ ਹਟੋ। ਓਏ ਉਹਦਾ ਪਤਿੰਦਰ ਕੱਢਣਾ ਮਨ ਵਿੱਚ। ਘੋੜਾ ਫੱਟੜਾ ਲੈ। ਕੋੜੇ ਕੋੜੇ ਕੋੜੇ।
ਚੱਲ, ਟਾਈਮ ਬਹੁਤ ਹੋ ਗਿਆ।
ਚੱਲ ਕੋੜੇ ਕੋੜੇ।
ਹੋਰ।
ਕੋੜੇ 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 ਕੋੜੇ। ਚੱਲ ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ। ਆਇਆ ਸਿਮਰਨਾ। ਚੱਲ ਹਾਂ, ਆ ਵੀ ਲੈ। ਚਲੋ ਤੁਸੀਂ ਦੋਨੇ ਇੱਧਰ ਆਓ। ਚਲੋ ਇੱਧਰ ਹੋਇਓ, ਇੱਧਰ ਦੋਨੇ। ਦੁਬਾਰੇ ਦੁਬਾਰੇ। ਅੱਛਾ ਅੱਛਾ।
ਚੱਲ ਬਸ, ਫੇਰ ਪਾਓ।
ਚਲੋ ਦੁਬਾਰਾ।
ਅੱਠ ਵੱਜ ਗਏ ਆ।
ਚੱਲ ਕੋਈ ਨਹੀਂ, ਚੱਲ ਇੱਥੇ ਇੱਥੇ ਕਬੱਡੀ ਕਬੱਡੀ।
ਕੋਈ ਨਾ ਤੂੰ।
ਮੈਂ ਕਿਹੜਾ ਕਰ ਪਿਆਰ ਲਵੇ।
ਦੋਨੇ ਲੱਤਾਂ ਨੂੰ ਚੁੱਪ ਕਰ। ਚੱਲ ਹਾਈ ਤੇ ਪਾਲਾ ਸੋਡਾ। ਚੱਲ ਮੈਂ ਤੁਹਾਡੇ ਕੰਨੀ ਕਬੱਡੀ ਪਾਉਣਾ ਆਉਣਾ, ਪਿੱਛੇ ਨੂੰ ਹਟੋ ਤੁਸੀਂ।
ਅਸੀਂ ਤਾਂ ਪਿੱਛੇ ਨੂੰ, ਤੂੰ ਵੀ ਪਿੱਛੇ ਨੂੰ ਆ।
ਚੱਲ ਮੈਂ ਇੱਧਰ ਆਉਣਾ ਤੁਹਾਡੇ। ਕਬੱਡੀ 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 ਕਬੱਡੀ।
ਕਬੱਡੀ ਕਬੱਡੀ ਕਿਆ? ਆ ਲੈ ਪਾ ਦੇ।
ਓਏ ਕੋਕਾ, ਚੱਲ ਤੇਰੀ ਦੋਨੇ ਲੱਤਾਂ ਨੂੰ ਖੜੀ। ਚੱਲ ਚੱਲ ਮੈਂ ਤੁਹਾਡੇ ਪਾਲੇ ਤਾਂ। ਜੇ ਬੱਚਿਆਂ ਨਾਲ ਮਨੋਰੰਜਨ ਵਧੀਆ ਲੱਗਿਆ ਤਾਂ ਬਾਈ ਜੀ ਦੱਸਿਓ ਕਿਵੇਂ ਲੱਗਿਆ ਸਾਡੇ ਜਵਾਕਾਂ ਨਾਲ ਕਬੱਡੀ ਖੇਡਦਿਆਂ ਦਾ, ਅਤੇ ਜਵਾਕਾਂ ਨਾਲ ਹੀ ਮਨੋਰੰਜਨ ਕਰਦੇ ਰਿਹਾ ਕਰੋ, ਨਾਲੇ ਜਵਾਕ ਖੁਸ਼ ਰਹਿੰਦੇ। ਜੇ ਵੀਡੀਓ ਬਾਈ ਜੀ ਆਪਣੀ ਵਧੀਆ ਲੱਗੀ ਤਾਂ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਦੱਬ ਕੇ ਕਰਿਓ। ਸਤਿ ਸ਼੍ਰੀ ਅਕਾਲ ਮਿੱਤਰੋ।